ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਗੁਰਮੀਤ ਸਿੰਘ ਤੇਰੀ ਸੋਚ ਤੇ,
ਉਹ ਸੂਏ ਦੇ ਉੱਪਰ ਬਣੂਗਾ ਤੇ ਮੈਨੂੰ ਲੱਗਦਾ ਵੀ ਜਿਵੇਂ ਉੱਥੇ ਫਿਰੋਜ਼ਪੁਰ ਹੈ ਵਾਕਿੰਗ ਸਟਰੀਟ, ਉਵੇਂ ਦਾ ਬਣ ਜਾਣਾ ਸ਼ਾਮ ਨੂੰ ਸਾਰਾ ਧੂਰੀ। ਸਾਰੇ ਧੂਰੀ ਨਿਵਾਸੀਆਂ ਦਾ, ਜਿਹੜੇ ਵੀ ਤੁਸੀਂ ਕੀਮਤੀ ਸਮਾਂ ਕੱਢ ਕੇ ਆਏ ਹੋ, ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸ ਹਲਕੇ 'ਚ ਹਾਂ, ਜਿੱਥੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਤੁਸੀਂ ਬਹੁਤ ਵੱਡੀ ਲੀਡ ਦੇ ਨਾਲ ਜਿਤਾਇਆ। ਤੇ ਜਿੱਤਣ ਤੋਂ ਬਾਅਦ ਜਿੱਥੇ ਭਗਵੰਤ ਮਾਨ ਜੀ ਪੂਰੇ ਪੰਜਾਬ ਦੇ ਵਿਕਾਸ ਦੇ ਕੰਮ ਕਰ ਰਹੇ ਆ, ਉੱਥੇ ਧੂਰੀ ਵਾਲਿਓ ਤੁਸੀਂ ਵੀ ਵਧਾਈ ਦੇ ਪਾਤਰ ਹੋ। ਜਿਹੜੇ ਕੰਮ ਤੁਹਾਡੇ ਆ 5 ਸਾਲਾਂ 'ਚ ਹੋ ਜਾਣੇ ਆ, ਉਹ ਕਈ ਦਹਾਕਿਆਂ ਤੱਕ ਯਾਦ ਰੱਖੇ ਜਾਣਗੇ ਕਿ ਜਦੋਂ ਭਗਵੰਤ ਸਿੰਘ ਮਾਨ ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ ਤੇ ਆਹ ਕੰਮ ਉਹ ਪੂਰੇ ਪੰਜਾਬ ਪੱਧਰ ਤੇ ਜਿਹੜੇ ਕੰਮ ਹੋ ਰਹੇ, ਜਿਨ੍ਹਾਂ ਦਾ ਫਾਇਦਾ ਬਰਨਾਲੇ ਵਾਲਿਆਂ ਨੂੰ ਹੋ ਰਿਹਾ, ਦਿੜ੍ਹਬੇ ਵਾਲਿਆਂ ਨੂੰ ਵੀ ਹੋ ਰਿਹਾ, ਮਲੇਰਕੋਟਲੇ ਵਾਲਿਆਂ ਨੂੰ ਵੀ ਹੋ ਰਿਹਾ ਤੇ ਧੂਰੀ ਵਾਲਿਆਂ ਨੂੰ ਵੀ ਹੋ ਰਿਹਾ। ਉਹਦੇ ਵਿੱਚ ਬਿਜਲੀ ਦੀ ਹੈ ਵੀ ਭਾਈ ਜਿੰਨੇ ਤੁਸੀਂ ਇੱਥੇ ਖੜੇ ਹੋ, ਮੈਨੂੰ ਲੱਗਦਾ ਪੰਜ ਚਾਰ ਦਾ ਧੂੰਆਂ ਵੀ ਬਿੱਲ ਆਉਂਦਾ ਹੋਵੇ, ਲਾ ਦਾ ਵੀ ਸਾਰਿਆਂ ਦਾ ਜ਼ੀਰੋ ਆਉਂਦਾ। ਕਿਸੇ ਸਰਕਾਰ ਨੇ ਅੱਜ ਤੱਕ ਕੋਈ ਸਹੂਲਤ ਕਿਸੇ ਵੀ ਸਾਰੇ ਲੋਕਾਂ ਨੂੰ, ਮੈਨੂੰ ਨਹੀਂ ਲੱਗਦਾ ਪਹਿਲਾਂ ਕਿਸੇ ਤਰ੍ਹਾਂ ਦਿੱਤੀ ਹੋਊਗੀ ਭਗਵੰਤ ਮਾਨ।
मैम, 2 मिनट में कॉल बैक कर रहा हूँ, 2 मिनट में कॉल बैक कर रहा हूँ।
ਕਈ ਕੰਮ ਉਹ ਕੀਤੇ ਜਿਨ੍ਹਾਂ ਦਾ ਵਾਅਦਾ ਵੀ ਨਹੀਂ ਕੀਤਾ।
Hello, hello. Sangrur ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਬਾਈ ਮੀਤ ਹੇਅਰ ਜੀ, ਜੋ ਤੁਹਾਡੇ ਦਰਮਿਆਨ ਪਹੁੰਚ ਚੁੱਕੇ ਨੇ। ਦੇ ਵਿੱਚ ਕੈਬਨਿਟ ਵਜ਼ੀਰ ਨੇ,
ਆਓ
ਬਿਲਕੁਲ ਹਲਕਾ ਉਹ ਤੋਂ ਐਮਐਲਏ ਨੇ, ਇਸ ਵਾਰੀ ਸੰਗਰੂਰ ਤੋਂ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ, ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਜਿੰਦਾਬਾਦ! ਗੁਰਮੀਤ ਬਾਈ ਤੇਰੀ ਸੋਚ ਤੋਂ ਤੇਰੇ ਤੇ ਕੇ। ਮੀਤ ਹੇਅਰ ਜੀ ਦਾ ਰੋਡ ਸ਼ੋਅ ਚੱਲ ਰਿਹਾ ਵਾ, ਕੀ ਕਹਿਣਾ ਚਾਹੋਗੇ?
ਅਸੀਂ ਸਵੇਰ ਦੇ ਚੱਲੇ ਹੋਏ ਹਾਂ ਜੀ, ਬਾਲੀਆਂ ਪਿੰਡ ਤੋਂ ਸਟਾਰਟ ਕੀਤਾ ਸੀਗਾ। ਤਾਂ ਜਿੰਨੇ ਵੀ ਪਿੰਡਾਂ 'ਚ ਗਏ ਆ, ਜਿੱਥੋਂ ਵੀ ਰੋਡ ਸ਼ੋਅ ਲੰਘਿਆ, ਲੋਕਾਂ 'ਚ ਬੜਾ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਜੋ ਪੰਜਾਬ ਸਰਕਾਰ ਨੇ ਨਾ 2 ਸਾਲਾਂ 'ਚ ਕੰਮ ਕੀਤੇ ਨੇ, ਉਹਨਾਂ ਕੰਮਾਂ ਨੂੰ ਲੈ ਕੇ ਸੰਤੁਸ਼ਟੀ ਲੋਕਾਂ 'ਚ ਦੇਖਣ ਨੂੰ ਮਿਲ ਰਹੀ ਹੈ। ਤਾਂ ਓਵਰਆਲ ਮਾਹੌਲ ਆਮ ਆਦਮੀ ਪਾਰਟੀ ਵਾਸਤੇ ਮੀਤ ਹੇਅਰ ਜੀ ਨੂੰ ਲੈ ਕੇ ਬੜਾ ਪੋਜ਼ਿਟਿਵ ਲੱਗ ਰਿਹਾ।
ਇਹਦੀਆਂ ਤਿਆਰੀਆਂ ਚੱਲ ਰਹੀਆਂ 2024 ਵਾਲੇ ਇਲੈਕਸ਼ਨ ਦੀਆਂ, ਕਿਵੇਂ ਚੱਲਦੀਆਂ ਤਿਆਰੀਆਂ?
ਤਿਆਰੀਆਂ ਜੀ, ਅਸੀਂ ਲੋਕਾਂ ਨੂੰ ਜਿੰਨਾ ਵੱਧ ਤੋਂ ਵੱਧ ਮਿਲ ਸਕਦੇ ਹਾਂ, ਸਰਕਾਰ ਦੇ ਜਿਹੜੇ ਕੀਤੇ ਹੋਏ ਕੰਮ ਹੈ 2 ਸਾਲਾਂ ਦੇ, ਉਹ ਜਿੰਨੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਅਸੀਂ ਉਹਦੀ ਕੋਸ਼ਿਸ਼ ਦੇ ਵਿੱਚ ਹੈ। ਬਾਕੀ ਮੈਨੂੰ ਲੱਗਦਾ ਕਿ ਇਹ ਇਲੈਕਸ਼ਨ ਲੋਕਾਂ ਨੇ ਆਪ ਹੀ ਲੜ ਲੈਣਾ ਹੈ, ਸਾਨੂੰ ਉਹਨਾਂ ਜ਼ੋਰ ਲਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਜਿਹੜੇ ਸੀਐਮ ਸਾਹਿਬ ਵੱਲੋਂ ਕੀਤੇ ਹੋਏ ਕੰਮ ਹੈ, ਜੇ ਆਪਾਂ ਧੂਰੀ ਦੀ ਗੱਲ ਵੀ ਕਰੀਏ ਤਾਂ ਜਿੰਨਾ ਵਿਕਾਸ ਆ 2 ਸਾਲਾਂ 'ਚ ਹੋ ਗਿਆ, ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਪਹਿਲਾਂ 5 ਜਾਂ 10 ਸਾਲਾਂ 'ਚ ਵੀ ਇੰਨਾ ਵਿਕਾਸ ਇੱਥੇ ਕਦੇ ਧੂਰੀ ਦਾ ਹੋਇਆ ਸੀ। ਬੜੇ ਵੱਡੇ ਵੱਡੇ ਕੰਮ ਜਿਹੜੇ ਪੈਂਡਿੰਗ ਪਏ ਸੀਗੇ, 40-40 ਸਾਲਾਂ ਤੋਂ ਡਿਮਾਂਡ ਸੀ, ਜਿਵੇਂ ਸੂਏ ਦਾ ਕੰਮ ਹੈ, ਤਾਂ ਉਹ ਬੜੀ ਜਲਦੀ ਪੂਰਾ ਹੋਇਆ। ਜੋ ਜੋ ਵਾਅਦੇ ਸੀਐਮ ਸਾਹਿਬ ਨੇ ਕੀਤੇ ਉਹ ਪੂਰੇ ਕਰਕੇ ਦਿਖਾ ਰਹੇ ਆ, ਤਾਂ ਬਹੁਤਾ ਕੋਈ ਔਖਾ ਨਹੀਂ ਲੱਗ ਰਿਹਾ। ਅਸੀਂ ਦੇਖਦੇ ਹਾਂ ਬਾਕੀ ਕੈਂਡੀਡੇਟਸ ਵੀ, ਉਹਨਾਂ ਦੀ ਕੈਂਪੇਨ ਕੋਈ ਭਖ ਨਹੀਂ ਰਹੀ, ਉਹਨਾਂ ਨੂੰ ਲੋਕਾਂ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਰਿਸਪਾਂਸ ਨਹੀਂ ਮਿਲ ਰਿਹਾ, ਤੇ ਸਾਡਾ ਬੜਾ ਵਧੀਆ ਸਾਰਾ ਚੱਲ ਰਿਹਾ। ਲੋਕ ਸਾਨੂੰ ਜਿਹੜੇ ਵੀ ਪਿੰਡ ਜਾਂਦੇ ਆ ਬੜਾ ਪੋਜ਼ੀਟਿਵ ਰਿਸਪਾਂਸ ਦੇ ਰਹੇ। ਅੱਜ ਸ਼ਹਿਰ ਦੇ ਵਿੱਚ ਰੋਡ ਸ਼ੋਅ ਨਿਕਲਣਾ ਤੇ ਸ਼ਹਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹਜੇ ਉਹਨਾਂ ਦੇ ਸਵਾਗਤ ਲਈ ਕਿੰਨਾ ਵਧੀਆ ਇੱਥੇ ਮਾਹੌਲ ਬਣਿਆ ਹੋਇਆ ਮੀਤ ਹੇਅਰ ਜੀ ਦੇ ਸਵਾਗਤ ਲਈ।
ਮੁੱਖ ਮੰਤਰੀ ਸਾਹਿਬ ਵੀ ਸਾਰੇ ਹਲਕਿਆਂ ਦੇ ਵਿੱਚ ਦੌਰਾ ਕਰ ਰਹੇ ਨੇ, ਉਹਨਾਂ ਦਾ ਕਿਵੇਂ ਮਿਲਿਆ ਕੋਈ ਹੁੰਗਾਰਾ ਉਹਨਾਂ ਨੂੰ?
ਸੀਐਮ ਸਾਹਿਬ ਬਾਰੇ ਤਾਂ ਜੀ ਕਹਿਣਾ ਹੀ ਕੀ ਹੈ, ਉਹਨਾਂ ਦਾ ਬੜੇ ਲੋਕਾਂ ਦੇ ਹਰਮਨ ਪਿਆਰੇ ਨੇਤਾ ਨੇ, ਤੇ ਜੋ ਵੀ ਉਹਨਾਂ ਨੇ ਜੋ ਪਹਿਲਾਂ ਵਾਅਦੇ ਕੀਤੇ ਸੀ, ਜੋ ਕੰਮ ਕਰਕੇ ਦਿਖਾਇਆ, ਲੋਕ ਉਹਨਾਂ ਦੇ ਕੰਮਾਂ ਤੇ ਆਉਣ ਵਾਲੇ ਇਲੈਕਸ਼ਨਾਂ 'ਚ ਮੋਹਰ ਲਾਉਣਗੇ ਜੀ।
ਅੱਜ ਮੀਤ ਹੇਅਰ ਧੂਰੀ ਪਹੁੰਚ ਰਹੇ ਨੇ ਆਪਣੇ ਕਾਫਲੇ ਲੈ ਕੇ, ਤੇ ਇਸ ਤੋਂ ਬਾਅਦ ਉਹਨਾਂ ਦਾ ਕਿੱਧਰਲਾ ਦੌਰਾ ਰਹੇਗਾ?
ਅੱਜ ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਕਿਸ ਮੁੱਦੇ ਨਾਲ ਇਹਨਾਂ ਚੋਣਾਂ ਵਿੱਚ ਉਤਰੀ ਹੈ, ਕਿਉਂਕਿ ਸਾਡੇ ਸੀਐਮ ਸਾਹਿਬ ਦਾ ਕਹਿਣਾ ਹੈ 13-0, ਤਾਂ ਉਸ ਦਾ ਮਤਲਬ ਤੁਸੀਂ ਸਮਝ ਹੀ ਸਕਦੇ ਹੋ, ਜੇ ਅਸੀਂ ਕੁਝ ਕੀਤਾ ਹੈ, ਉਹਨਾਂ ਨੇ ਪੰਜਾਬ ਲਈ ਕੀਤਾ, ਤਾਂ ਹੀ ਉਹ 13-0 ਦੀ ਗੱਲ ਕਰ ਰਹੇ ਨੇ ਅੱਜ। ਇਸ ਤੋਂ ਬਾਅਦ ਮੀਤ ਹੇਅਰ ਸਾਹਿਬ ਸਾਰੇ ਲੋਕ ਸਭਾ ਹਲਕੇ ਦਾ ਦੌਰਾ ਕਰਨਗੇ, ਕਿਉਂਕਿ ਲੋਕਾਂ ਦਾ ਭਰਵਾਂ ਹੁੰਗਾਰਾ ਜੋ ਮਿਲ ਰਿਹਾ ਹੈ, ਉਸ ਦੇ ਨਤੀਜੇ ਤੁਹਾਡੇ ਸਾਹਮਣੇ 4 ਤਰੀਕ ਨੂੰ ਆ ਜਾਣਗੇ। ਬਾਕੀ ਦੀ ਗੱਲ ਇਹ ਹੈ, ਜੇ ਕੋਈ ਬੰਦਾ ਕੰਮ ਕਰਦਾ ਹੈ ਤਾਂ ਹੀ ਉਹ ਲੋਕਾਂ ਦੇ ਵਿੱਚ ਵਿਚਰਦਾ ਹੈ ਤੇ ਉਹ ਵੋਟ ਮੰਗ ਸਕਦਾ ਹੈਗਾ। ਉਸੇ ਤਹਿਤ ਹੀ ਜੇ ਸਾਡੇ ਸੀਐਮ ਸਾਹਿਬ ਨੇ ਪੰਜਾਬ ਦਾ ਵਿਕਾਸ ਕੀਤਾ, ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣ ਦੀ ਗੱਲ ਕੀਤੀ ਹੈ, ਤਾਂ ਹੀ ਸਾਰੇ ਪੰਜਾਬ ਦੇ ਵਿੱਚ ਅੱਜ ਤੁਸੀਂ ਦੇਖ ਰਹੇ ਹੋ ਪਾਰਟੀ ਨੂੰ ਤੇ ਸੀਐਮ ਸਾਹਿਬ ਦੇ ਰੋਡ ਸ਼ੋਆਂ ਨੂੰ ਕਿੰਨਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਤੁਸੀਂ ਕੀ ਕਹਿਣਾ ਚਾਹੋਗੇ ਰੋਡ ਸ਼ੋਅ ਨੂੰ ਲੈ ਕੇ?
ਅੱਜ ਦਾ ਜਿਹੜਾ ਰੋਡ ਸ਼ੋਅ ਹੈ, ਬਰਨਾਲੇ ਤੋਂ ਸ਼ੁਰੂ ਹੋਇਆ ਹੈ ਔਰ ਇਹ 16 ਪਿੰਡਾਂ ਦੇ ਵਿੱਚ ਹੁੰਦਾ ਹੋਇਆ ਧੂਰੀ ਸ਼ਹਿਰ ਦੇ ਵਿੱਚ ਐਂਟਰ ਕਰਨ ਵਾਲਾ ਹੈ ਔਰ ਜੋਸ਼ ਦੇਖਣ ਵਾਲਾ ਲੋਕਾਂ ਦੇ ਵਿੱਚ ਔਰ ਠਾਠਾਂ ਮਾਰਦਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਕੀਤੇ ਹੋਏ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਹੈ। ਅੱਜ ਜਿੰਨੇ ਵੀ ਪਿਛਲੇ ਕੰਮ ਸੀਗੇ 2 ਸਾਲਾਂ ਦੇ ਵਿੱਚ ਕੀਤੇ ਨੇ, ਇਕੱਲੇ ਧੂਰੀ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਲੋਕਾਂ ਨੇ ਕੰਮ ਕਰੇ ਨੇ ਔਰ ਜਿੰਨੇ ਕੰਮ ਕੀਤੇ ਨੇ ਉਹ ਸਾਰੇ ਜਿੰਨੇ ਵਾਅਦੇ ਕੀਤੇ ਸੀਗੇ ਉਹ ਸਾਰੇ ਇੱਕ ਇੱਕ ਕਰਕੇ ਪੂਰੇ ਹੋ ਰਹੇ ਨੇ। ਮਾਨ ਸਾਹਿਬ ਦੇ ਜਿਹੜਾ ਰੁਝਾਨ ਹੈ ਉਹ ਲੋਕਾਂ ਦਾ ਮਾਨ ਸਾਹਿਬ ਵੱਲ ਹੈ, ਜਿੰਨਾ ਵੀ ਜ਼ੋਰ ਜਿਹੜਾ ਲਾ ਰਹੇ ਨੇ ਲੋਕ ਲਾ ਰਹੇ ਨੇ ਔਰ ਜਿਹੜਾ ਇਲੈਕਸ਼ਨ ਜਿਹੜਾ ਹੈ ਇਹ ਦਿਲਚਸਪ ਹੋਣ ਵਾਲਾ ਹੈ।
ਸੰਗਰੂਰ ਦੀ ਸੀਟ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਸੰਗਰੂਰ ਦੀ ਸੀਟ ਤਾਂ ਦੇਖੋ ਜੀ, ਆਮ ਆਦਮੀ ਪਾਰਟੀ ਦੇ ਹੱਕ ਵਿੱਚ ਕਲੀਅਰ ਸੀਟ ਹੈ। ਕਿਸੇ ਨੂੰ ਵੀ ਕੋਈ ਲੋਕਾਂ ਦਾ ਹੁੰਗਾਰਾ ਨਹੀਂ ਮਿਲ ਰਿਹਾ। ਅੱਜ ਅਸੀਂ ਦੇਖ ਰਹੇ ਹਾਂ ਜਿਹੜੇ ਦੂਜੇ ਕੈਂਡੀਡੇਟ ਨੇ, ਉਹਨਾਂ ਦੇ ਪਿੰਡਾਂ ਦੇ ਵਿੱਚ ਕੀ ਹਾਲ ਹੈ ਔਰ ਕਿੰਨਾ ਕੁ ਹੁੰਗਾਰਾ ਮਿਲ ਰਿਹਾ ਹੈ, ਔਰ ਜਿੰਨਾ ਇਕੱਠ ਅੱਜ ਸਾਡੇ ਰੋਡ ਸ਼ੋਅ ਦੇ ਵਿੱਚ ਹੈ, ਉਹ ਤੁਹਾਨੂੰ ਕਿਸੇ ਦੇਖਣ ਨੂੰ ਨਹੀਂ ਮਿਲੂਗਾ ਦੂਜੀਆਂ ਪਾਰਟੀਆਂ ਦੇ।
ਹੈਪੀ ਜੀ, ਆਮ ਆਦਮੀ ਪਾਰਟੀ ਵੱਲੋਂ ਮੀਤ ਹੇਅਰ ਕੈਂਡੀਡੇਟ ਨੇ, ਕੀ ਕਹਿਣਾ ਚਾਹੁੰਦੇ?
ਮੀਤ ਹੇਅਰ ਕੈਂਡੀਡੇਟ ਨੇ ਜਿਹੜੇ ਪਾਰਟੀ ਦੇ, ਬੜੇ ਯੰਗ ਲੀਡਰ ਨੇ ਜੀ। ਯੂਥ ਦੀ ਜਿਹੜੀ ਆਵਾਜ਼ ਹੈ ਸੂਬਾ ਸਰਕਾਰ ਦੇ ਅੱਗੇ ਚੱਕਦੇ ਰਹੇ ਨੇ ਤੇ ਯੂਥ ਨੂੰ ਹਮੇਸ਼ਾ ਹੀ ਪ੍ਰਮੋਟ ਕਰਦੇ ਰਹੇ ਨੇ। ਉਹਨਾਂ ਵੱਲੋਂ ਕੀਤੇ ਹੋਏ ਕੰਮ ਪੂਰੇ ਪੰਜਾਬ 'ਚ ਗੂੰਜ ਰਹੇ ਨੇ ਤੇ ਸਾਨੂੰ ਮਾਣ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੀ ਉਹ ਗੂੰਜਣਗੇ ਪੰਜਾਬ ਨੂੰ ਲੈ ਕੇ।